ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਪਹਿਲਾਂ ਵੀ ਇਸ ਬੰਦੇ ਤੇ ਇੱਕ ਵੀਡੀਓ ਪਾ ਚੁੱਕਾ ਕਿ ਇਹ ਸ਼ਰਾਬ ਪੀ ਕੇ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਦਾ, ਗੁਰੂ ਸਾਹਿਬ ਦੀਆਂ ਪੰਕਤੀਆਂ ਬੋਲਦਾ ਵਾ ਜਿਹੜੇ ਵਿੱਚ ਸ਼ਬਦ ਆ ਸ਼ਰਾਬ ਪੀ ਕੇ। ਹੁਣ ਤੇ ਇਹ ਉਹ ਤੋਂ ਵੀ ਅੱਗੇ ਵੱਧ ਗਿਆ ਵਾ ਕਿ ਆਹ ਵੇਖ ਲਓ, ਸ਼ਰਾਬ ਪੀਤੀ ਹੁੰਦੀ ਆ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਇਹਨੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਆ ਤੇ ਸ਼ਰਾਬ ਪੀਤੀ ਦੇ ਵਿੱਚ ਹੀ ਪਾਠ ਕਰਦਾ ਆ। ਆਹ ਵੇਖ ਲਓ, ਆਹ ਕੱਪੜੇ ਇਹਦੇ ਪਾਠ ਕਰਨ ਵਾਲੇ ਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਡਿਆ ਤੇ ਸ਼ਰਾਬ ਪੀ ਕੇ ਹਟਿਆ। ਇਹ ਤੋਂ ਪਹਿਲਾਂ ਦੀ ਇਹਦੀ ਉਸੇ ਦਿਨ ਦੀ ਵੀਡੀਓ ਵੇਖ ਲਓ, ਇਹਦੀਆਂ ਇੱਕ ਹੀ ਦਿਨ ਦੀਆਂ ਵੇਖ ਲਓ ਕਿੰਨੀਆਂ ਵੀਡੀਓ ਇਹ ਪਾਉਂਦਾ ਕਿ ਸਵੇਰ ਦੇ ਸ਼ ਟਾਈਮ ਸ਼ਰਾਬ ਪੀਤੀ ਹੁੰਦੀ ਆ, ਸ਼ਰਾਬ ਪੀਤੀ ਦੇ ਵਿੱਚ ਹੀ ਇਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦਾ ਤੇ ਪਾਠ ਕਰਦਾ ਆ। ਆਹ ਵੇਖ ਲਓ, ਜਿੰਨੀਆਂ ਵੀਡੀਓ ਵੇਖੋਗੇ ਸਾਰੀਆਂ ਦੇ ਵਿੱਚ ਆਹ ਵੇਖ ਲਓ ਹਾਲਤ, ਆਹ ਸ਼ਰਾਬ ਪੀਤੀ ਆ, ਉਸੇ ਦਿਨ ਦੀ ਵੀਡੀਓ ਆ ਤੇ ਉੱਦਣ ਹੀ ਪਾਠ ਕਰਨ ਡਿਆ ਵਾ। ਪਤਾ ਨਹੀਂ canada ਦੇ ਵਿੱਚ ਜਿਹੜੀਆਂ ਗੁਰੂ ਘਰ ਕਮੇਟੀਆਂ, ਉਹਨਾਂ ਨੂੰ ਜਾਂ ਪਤਾ ਨਹੀਂ ਇਸ ਚੀਜ਼ ਦਾ, ਜਾਂ ਜਾਣ ਬੁੱਝ ਕੇ ਨਹੀਂ ਇਸ ਗੱਲ ਵੱਲ ਧਿਆਨ ਦਿੰਦੀਆਂ। ਇਹ ਗੱਲ ਵੱਲ ਧਿਆਨ ਦਿਓ, ਇਹ ਬੰਦਾ ਲਗਾਤਾਰ ਰੋਜ਼ ਦੇ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਰਿਹਾ। ਆਹ ਵੇਖ ਲਓ, ਆਹ ਵੀਡੀਓ ਇਹਦੀਆਂ, ਰੱਜਿਆ ਹੁੰਦਾ ਸ਼ਰਾਬ ਨਾਲ। ਤੇ ਇੱਥੇ ਤੁਹਾਨੂੰ ਵੀਡੀਓ ਵਿਖਾਉਣਾ ਜਿੱਥੇ ਪਾਠ ਕਰਨ ਡਿਆ ਹੁੰਦਾ, ਇੱਦਾਂ ਹੀ ਰੱਜ ਕੇ ਤੇ ਬਾਅਦ 'ਚ ਪਾਠ ਕਰਨ ਡਿਆ। ਵੇਖ ਲਓ, ਰੋਜ਼ ਜਿੱਦਾਂ ਕਥਾ ਸੁਣਾਉਣ ਡਿਆ ਹੁੰਦਾ ਵਾ ਰੱਜ ਕੇ ਪੂਰਾ ਸ਼ਰਾਬ ਨਾਲ। ਇਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਇਹਦੇ ਘਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਲੈ ਕੇ ਜਾਇਆ ਜਾਵੇ ਗੁਰੂ ਘਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।